ਵੀਹ ਸੌ ਬਾਈ ਦੀਆਂ ਜਿਵੇਂ ਚੋਣਾਂ ਦੇ ਵਿੱਚ ਵੱਡੇ ਵੱਡੇ ਥੰਮ੍ਹ ਵੀ ਹਰਾਏ ਸੀ, ਵੱਡਾ ਮਾਰਜਨ ਰਹੂਗਾ ਜਿਹੜਾ ਆਮ ਆਦਮੀ ਪਾਰਟੀ ਦਾ। ਵੱਡੀ ਲੀਡ ਦੇ ਨਾਲ ਸਾਰੀਆਂ ਸੀਟਾਂ ਜਿੱਤ ਕੇ ਅਸੀਂ ਜਿਹੜੇ ਲੋਕ ਪੱਖੀ ਲੋਕ ਲੋਕ ਪੱਖੀ ਮੁੱਦਿਆਂ 'ਤੇ ਜਿਹੜੀ ਆਵਾਜ਼ ਆ ਲੋਕਾਂ ਦੀ, ਉਹ ਸੰਸਦ ਦੇ ਵਿੱਚ ਸਾਡੇ ਮੈਂਬਰ ਪਾਰਲੀਮੈਂਟ ਚੱਕਣਗੇ। ਇਹ ਸਿਆਸੀ ਪਾਰਟੀਆਂ ਸਿਆਸੀ ਰੋਟੀਆਂ ਜਿਹੜੀਆਂ ਉਹ ਸੇਕਦੀਆਂ ਸੀਗੀਆਂ। ਐਸ ਵਾਈ ਐਲ ਦੇ ਮੁੱਦੇ 'ਤੇ ਮੈਂ ਵੱਡੀ ਗੱਲ ਕਰਨਾ ਤਾਂ ਮੁੱਖ ਮੰਤਰੀ ਸਾਹਿਬ ਨੇ ਜਦੋਂ ਭਾਵੇਂ ਦਿੱਲੀ ਮੀਟਿੰਗ ਹੋਈ ਹੈ, ਭਾਵੇਂ ਚੰਡੀਗੜ੍ਹ ਹੋਈ ਹੈ, ਭਾਵੇਂ ਇੰਟਰ ਸਟੇਟ ਪੰਜਾਬ ਅਤੇ ਹਰਿਆਣਾ ਦੀ ਮੀਟਿੰਗ ਹੋਈ ਹੈ, ਠੋਕ ਕੇ ਕਹਿ ਤਾ ਵੀ ਇੱਕ ਬੂੰਦ ਤੁਪਕਾ ਵੀ ਨਹੀਂ ਹੈਗਾ ਦੂਜੀ ਸਟੇਟ ਨੂੰ ਦੇਣਾ। ਛੋਟਾ ਜਿਹਾ ਜਿਹੜਾ ਪੀਰੀਅਡ ਆ ਉਹ ਆਮ ਆਦਮੀ ਪਾਰਟੀ ਦਾ ਜਨਮ ਹੋਇਆ, ਥੋੜ੍ਹਾ ਜਿਹਾ ਟਾਈਮ ਹੋ ਗਿਆ। ਵੱਡੀਆਂ ਵੱਡੀਆਂ ਪਾਰਟੀਆਂ ਨੂੰ ਅਸੀਂ ਪੰਜਾਬ ਦੇ ਵਿੱਚ ਹੈ ਜਿਹੜਾ ਉਹਨਾਂ ਦੀ ਜਿਹੜੀ ਗਰਾਊਂਡ ਹੈ ਹਿਲਾ ਕੇ ਰੱਖਤਾ। ਸਭ ਤੋਂ ਵੱਡੀ ਗੱਲ ਹੈ ਖੁੱਡੀਆਂ ਸਾਹਿਬ ਜਿਹੜੇ ਗੁਰਮੀਤ ਸਿੰਘ ਜੀ ਖੁੱਡੀਆਂ ਬਾਦਲਾਂ ਦੇ ਖਿਲਾਫ ਲੜ ਰਹੇ ਆ, ਉਹਨਾਂ ਨੇ ਵੱਡੇ ਬਾਦਲ ਜਿਹੜੇ ਧੁਨੰਤਰ ਜਾਣੇ ਜਾਂਦੇ ਸੀ ਸਿਆਸਤ 'ਤੇ, ਉਹਨਾਂ ਨੂੰ ਚਿੱਤ ਕਰਿਆ। ਉਹਨਾਂ ਨੂੰ ਚਿੱਤ ਕਰਨਾ ਬਹੁਤ ਵੱਡੀ ਗੱਲ ਹੈ ਅਤੇ ਇਸ ਵਾਰ ਫਿਰ ਬਾਦਲ ਬਾ ਫੈਮਿਲੀ ਹੈ ਜਿਹੜੀ, ਉਹਨੂੰ ਚਿੱਤ ਕਰਕੇ ਪੰਜਾਬ ਦੇ ਨਕਸ਼ੇ ਤੋਂ ਖਤਮ ਕਰਾਂਗੇ।
ਗੱਲ ਐਸਵਾਈਐਲ ਦੀ ਕਰ ਲੈਂਦੇ ਹਾਂ, ਤੁਸੀਂ ਵੀ ਐਸਵਾਈਐਲ ਦਾ ਜ਼ਿਕਰ ਕੀਤਾ। ਜਦੋਂ ਚੋਣਾਂ ਹੁੰਦੀਆਂ ਨੇ ਉਦੋਂ ਹੀ ਐਸਵਾਈਐਲ, ਬੇਅਦਬੀ, ਇਹ ਸਾਰੇ ਮੁੱਦੇ ਨਿਕਲ ਕੇ ਸਾਹਮਣੇ ਆ ਜਾਂਦੇ ਨੇ। ਜਦੋਂ ਇਲੈਕਸ਼ਨ ਮੁੱਕ ਜਾਂਦੇ ਨੇ, ਉਸ ਤੋਂ ਬਾਅਦ ਇਹਨਾਂ ਦੇ ਉੱਤੇ ਮਿੱਟੀ ਪੈ ਜਾਂਦੀ ਹੈ।
ਐਂ ਦੀਆਂ ਵੀ ਐਗਜ਼ਾਮਪਲਾਂ ਆ ਗਈਆਂ ਸਾਨੂੰ। ਜ਼ਿਮੀਂਦਾਰ ਪਰਿਵਾਰ ਦੇ ਵਿੱਚੋਂ ਮੈਨੂੰ ਮਿਲਿਆ, ਉਹ ਕਹਿੰਦਾ ਕਾਕਾ ਜੀ ਸਾਨੂੰ ਬਿਜਲੀ ਦਾ ਬਿੱਲ ਭਰਨ ਵਾਸਤੇ ਹਲ ਸੁਹਾਗਾ ਵੀ ਵੇਚਣਾ ਪਿਆ, ਐਂ ਦੇ ਹਾਲਾਤ ਆ ਗਏ।
ਸਤਿ ਸ਼੍ਰੀ ਅਕਾਲ, Sky News Punjab ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਚਰਨਜੀਤ ਸਿੰਘ ਚੰਨੀ। ਲੋਕ ਸਭਾ ਚੋਣਾਂ ਦਾ ਬਿਗਲ ਵੱਜ ਚੁੱਕਿਆ। ਸਿਆਸੀ ਪਾਰਟੀਆਂ ਦੀ ਗੱਲ ਕੀਤੀ ਜਾਵੇ ਤਾਂ ਇੱਕ ਦੂਜੇ ਦੇ ਉੱਤੇ ਵਾਰ ਪਲਟਵਾਰ ਲਗਾਤਾਰ ਜਾਰੀ ਹੈ। ਉੱਥੇ ਗੱਲ ਕੀਤੀ ਜਾਵੇ ਆਮ ਆਦਮੀ ਪਾਰਟੀ ਦੀ ਤੇ ਆਮ ਆਦਮੀ ਪਾਰਟੀ ਦਾ ਅੱਜ ਪੰਜਾਬ ਦੇ ਵਿੱਚ ਵਜੂਦ ਕੀ ਹੈ, ਕਿ ਲੋਕ ਬਦਲਾਅ ਦੇ ਨਾਲ ਨੇ, ਇਸ ਸਭ ਦੇ ਉੱਤੇ ਗੱਲਬਾਤ ਕਰਾਂਗੇ। ਸਾਡੇ ਨਾਲ ਅਮਰਿੰਦਰ ਸਿੰਘ ਮੋਡੋਫਲ ਮੌਜੂਦ ਨੇ, ਜਿਨ੍ਹਾਂ ਨੂੰ ਪੰਜਾਬ ਦਾ ਜੁਆਇੰਟ ਸੈਕਟਰੀ ਲਗਾਇਆ ਗਿਆ ਆਮ ਆਦਮੀ ਪਾਰਟੀ ਦੇ ਵੱਲੋਂ, ਤੇ ਉਹਨਾਂ ਤੋਂ ਜਾਣਾਂਗੇ ਕਿ ਪੰਜਾਬ ਦੀ ਸਿਆਸਤ ਆਖਰ ਕਹਿ ਕੀ ਰਹੀ ਹੈ, ਪੰਜਾਬ ਦੀ ਸਿਆਸਤ ਦੇ ਵਿੱਚ ਆਮ ਆਦਮੀ ਪਾਰਟੀ ਅੱਜ ਕਿੱਥੇ ਕੁ ਖੜੀ ਹੈ, ਦੂਜੀ ਵਿਰੋਧੀ ਪਾਰਟੀਆਂ ਦੀ ਗੱਲ ਕੀਤੀ ਜਾਵੇ ਤਾਂ ਵਿਰੋਧੀ ਪਾਰਟੀਆਂ ਦਾ ਅੱਜ ਕਿੰਨਾ ਕੁ ਸਟੈਂਡ ਹੈ। ਸਭ ਤੋਂ ਪਹਿਲਾਂ ਅਮਰਿੰਦਰ ਸਿੰਘ ਮੋਡੋਫਲ, ਸਕਾਈ ਨਿਊਜ਼ ਤੇ ਤੁਹਾਡਾ ਸਵਾਗਤ।
ਧੰਨਵਾਦ ਚਰਨਜੀਤ ਜੀ, ਬਹੁਤ ਬਹੁਤ ਤੁਹਾਡਾ ਸਵਾਗਤ ਹੈ ਅਤੇ ਤੁਸੀਂ ਮੇਰੇ ਜ਼ਰੀਏ ਪੰਜਾਬ ਦੇ ਲੋਕਾਂ ਤੱਕ ਸਾਡੀ ਗੱਲ ਪਹੁੰਚਾਉਣੀ ਹੈ ਅਤੇ ਲੋਕਾਂ ਦੇ ਜਿਹੜੇ ਲੋਕ ਸਭਾ ਦੇ ਮੁੱਦੇ ਆ ਉਹ ਪੰਜਾਬ ਦੇ ਕੋਨੇ-ਕੋਨੇ ਤੱਕ ਤੁਸੀਂ ਪਹੁੰਚਾਉਣ ਵਾਸਤੇ ਸਾਡੇ ਤੱਕ ਪਹੁੰਚੇ ਹੋ, ਸਾਡੀ ਪਾਰਟੀ ਦੀ ਆਵਾਜ਼ ਪਹੁੰਚਾਉਣ ਵਾਸਤੇ ਧੰਨਵਾਦ ਜੀ ਤੁਹਾਡਾ।
ਮੋਡੋਫਲ ਸਾਹਿਬ, ਜੇਕਰ ਗੱਲ ਕੀਤੀ ਜਾਵੇ ਪੂਰੀ ਪੰਜਾਬ ਦੀ, ਪੰਜਾਬ ਦੀ ਸਿਆਸਤ ਕੀ ਕਹਿ ਰਹੀ ਹੈ, ਹਵਾ ਕੀ ਕਹਿ ਰਹੀ ਹੈ, ਆਮ ਆਦਮੀ ਪਾਰਟੀ ਦੇ ਪੱਖ ਦੇ ਵਿੱਚ ਹਵਾ ਹੈ, ਬਦਲਾਅ ਦੇ ਪੱਖ ਦੇ ਵਿੱਚ ਹਵਾ ਹੈ, ਜਾਂ ਕਿਤੇ ਨਾ ਕਿਤੇ ਜਿਹੜੇ ਦੂਜੀ ਪਾਰਟੀਆਂ ਤੋਂ ਰੁੱਸ ਕੇ ਆਏ ਸੀ ਉਹ ਦੁਬਾਰਾ ਘਰ ਵਾਪਸੀ ਦੇ ਵੱਲ ਤਿਆਰੀ ਕਰ ਰਹੇ ਨੇ?
ਬਿਲਕੁਲ, ਤੁਸੀਂ ਦੇਖਿਆ ਪੰਜਾਬ ਦੇ ਲੋਕ, ਜਿਵੇਂ ਮੁੱਖ ਮੰਤਰੀ ਸਾਹਿਬ ਪਹਿਲਾਂ ਵੀ ਦੱਸ ਕੇ ਹਟੇ ਆ, ਸਾਡਾ ਜਿਹੜਾ ਮਿਸ਼ਨ ਹੈ ਲੋਕ ਸਭਾ ਚੋਣਾਂ ਦਾ ਉਹ ਤੇਰ੍ਹਾਂ ਜ਼ੀਰੋ ਆ। ਭਗਵੰਤ ਮਾਨ ਪੰਜਾਬ ਬਣੇਗਾ ਦੇਸ਼ ਦੀ ਸ਼ਾਨ ਅਤੇ ਇਸ ਵਾਰ ਤੇਰ੍ਹਾਂ ਜ਼ੀਰੋ। ਉਹਨਾਂ ਦੀ ਅਗਵਾਈ ਦੇ ਵਿੱਚ ਅਸੀਂ ਜਿਹੜੀਆਂ ਤੇਰ੍ਹਾਂ ਦੀਆਂ ਤੇਰ੍ਹਾਂ ਲੋਕ ਸਭਾ ਸੀਟਾਂ ਨੇ ਉਹ ਇਸ ਵਾਰ ਜਿੱਤਣ ਜਾ ਰਹੇ ਹਾਂ ਪੰਜਾਬ ਦੀਆਂ। ਜਿਵੇਂ ਮੁੱਖ ਮੰਤਰੀ ਸਾਹਿਬ ਪਹਿਲਾਂ ਵੀ ਜਦੋਂ ਵਿਧਾਨ ਸਭਾ ਦੀਆਂ ਵੀਹ ਸੌ ਬਾਈ ਦੀਆਂ ਚੋਣਾਂ ਸੀ, ਉਹਦੇ ਵਿੱਚ ਵੀ ਦੱਸ ਕੇ ਹਟੇ ਸੀ ਵੀ ਚਰਨਜੀਤ ਸਿੰਘ ਚੰਨੀ ਵੀ ਹਾਰ ਰਿਹਾ, ਬਿਕਰਮ ਮਜੀਠੀਆ ਵੀ ਹਾਰ ਰਿਹਾ, ਕੈਪਟਨ ਅਮਰਿੰਦਰ ਵੀ ਹਾਰ ਰਿਹਾ, ਸੁਖਬੀਰ ਬਾਦਲ ਵੀ ਹਾਰ ਰਿਹਾ। ਕਿਉਂਕਿ ਸਾਡਾ ਜਿਹੜਾ ਸਾਡੀ ਪਾਰਟੀ ਹੈ, ਸਾਡਾ ਪਾਰਟੀ ਦਾ ਵਲੰਟੀਅਰ ਹੈ, ਉਹ ਗਰਾ ਗਰਾਸ ਰੂਟ 'ਤੇ, ਗਰਾਊਂਡ 'ਤੇ ਹਰ ਟਾਈਮ ਲੋਕਾਂ ਦੀਆਂ ਭਾਵੇਂ ਛੋਟੀਆਂ ਛੋਟੀਆਂ ਸਮੱਸਿਆਵਾਂ ਨੇ, ਭਾਵੇਂ ਵੱਡੀਆਂ ਸਮੱਸਿਆਵਾਂ ਨੇ, ਅਸੀਂ ਲੋਕਾਂ ਦੇ ਸੁੱਖ ਦੁੱਖ ਦੇ ਭਾਗੀਦਾਰ ਹਾਂ। ਸਾਨੂੰ ਪਤਾ ਹੈ ਵੀ ਕਿੱਥੇ ਜਿੱਤ ਰਹੇ ਹਾਂ। ਜਿਹੜਾ ਇਸ ਵਾਰ ਵੀ ਸੰਸਦ ਵਿੱਚ ਭਗਵੰਤ ਸਿੰਘ ਮਾਨ ਅਸੀਂ ਨਾਅਰਾ ਦਿੱਤਾ, ਉਹ ਤਾਂ ਦਿੱਤਾ ਕਿਉਂਕਿ ਲੋਕਾਂ ਤੋਂ ਸਰਵੇ ਕਰਿਆ ਸੀ ਅਤੇ ਲੋਕਾਂ ਦੇ ਕਹਿਣ ਦੇ ਮੁਤਾਬਕ ਜਿਹੜੀ ਹਵਾ ਹੈ, ਭਾਵੇਂ ਉਹ ਕਿਸੇ ਵੀ ਲੋਕ ਸਭਾ ਹਲਕੇ ਦੀ ਦੇਖ ਲਓ, ਭਾਵੇਂ ਫਰੀਦਕੋਟ ਹੈ, ਭਾਵੇਂ ਫਤਿਹਗੜ੍ਹ ਸਾਹਿਬ ਹੈ, ਤੁਸੀਂ ਭਾਵੇਂ ਜਲੰਧਰ ਹੀ ਕਿਉਂ ਨਾ ਹੋਵੇ, ਜਲੰਧਰ ਵਰਗੇ ਹਲਕੇ ਆ, ਉਹਨਾਂ ਦੇ ਵਿੱਚ ਵੀ ਆਮ ਆਦਮੀ ਪਾਰਟੀ ਹੈ ਜਿਹੜੀ ਵੱਡੀ ਬਹੁਮਤ ਦੇ ਨਾਲ, ਇਹ ਨਹੀਂ ਗਾ ਵੀ ਸਾਡਾ ਮਾਰਜਨ ਕੋਈ ਛੋਟਾ ਰਹੂਗਾ। ਵੀਹ ਸੌ ਬਾਈ ਦੀਆਂ ਜਿਵੇਂ ਚੋਣਾਂ ਦੇ ਵਿੱਚ ਵੱਡੇ ਵੱਡੇ ਥੰਮ੍ਹ ਵੀ ਹਰਾਏ ਸੀ, ਵੱਡਾ ਮਾਰਜਨ ਰਹੂਗਾ ਜਿਹੜਾ ਆਮ ਆਦਮੀ ਪਾਰਟੀ ਦਾ, ਵੱਡੀ ਲੀਡ ਦੇ ਨਾਲ ਸਾਰੀਆਂ ਸੀਟਾਂ ਜਿੱਤ ਕੇ ਅਸੀਂ ਜਿਹੜੇ ਲੋਕ ਪੱਖੀ ਲੋਕ ਲੋਕ ਪੱਖੀ ਮੁੱਗੇ ਮੁੱਦਿਆਂ 'ਤੇ ਜਿਹੜੀ ਆਵਾਜ਼ ਆ ਲੋਕਾਂ ਦੀ, ਉਹ ਸੰਸਦ ਦੇ ਵਿੱਚ ਸਾਡੇ ਮੈਂਬਰ ਪਾਰਲੀਮੈਂਟ ਚੱਕਣਗੇ। ਭਾਵੇਂ ਸਭ ਤੋਂ ਵੱਡਾ ਮੁੱਦਾ ਹੈ ਆਰ ਡੀ ਐਫ ਦਾ, ਐਮ ਐਸ ਪੀ ਦਾ ਵੱਡਾ ਮੁੱਦਾ ਹੈ। ਸੋ ਸਾਡੀ ਕੋਸ਼ਿਸ਼ ਹੈ ਪੰਜਾਬ ਦੇ ਲੋਕਾਂ ਦੇ ਨਾਲ ਜਿਹੜੇ ਪਿਛਲੇ ਦਿਨੀ ਅਸੀਂ ਡਟ ਕੇ ਖੜ੍ਹੇ ਹਾਂ। ਤੁਸੀਂ ਸਭ ਤੋਂ ਵੱਡੀ ਗੱਲ ਹੈ, ਜਦੋਂ ਇਹ ਸਿਆਸੀ ਪਾਰਟੀਆਂ ਸਿਆਸੀ ਰੋਟੀਆਂ ਜਿਹੜੀਆਂ ਉਹ ਸੇਕਦੀਆਂ ਸੀਗੀਆਂ ਐਸ ਵਾਈ ਐਲ ਦੇ ਮੁੱਦੇ 'ਤੇ, ਮੈਂ ਵੱਡੀ ਗੱਲ ਕਰਦਾ ਤਾਂ ਮੁੱਖ ਮੰਤਰੀ ਸਾਹਿਬ ਨੇ ਜਦੋਂ ਭਾਵੇਂ ਦਿੱਲੀ ਮੀਟਿੰਗ ਹੋਈ ਹੈ, ਭਾਵੇਂ ਚੰਡੀਗੜ੍ਹ ਹੋਈ ਹੈ, ਭਾਵੇਂ ਇੰਟਰ ਸਟੇਟ ਪੰਜਾਬ ਅਤੇ ਹਰਿਆਣਾ ਦੀ ਮੀਟਿੰਗ ਹੋਈ ਹੈ, ਠੋਕ ਕੇ ਕਹਿ ਤਾ ਵੀ ਇੱਕ ਬੂੰਦ ਤੁਪਕਾ ਵੀ ਨਹੀਂ ਹੈਗਾ ਦੂਜੀ ਸਟੇਟ ਨੂੰ ਦਿੰਦੇ। ਪਹਿਲੀ ਵਾਰ ਲੋਕਾਂ ਨੂੰ ਪਤਾ ਹੈ ਲੋਕਾਂ ਦੇ ਜਿਹੜੇ ਹੱਕ ਨੇ ਉਹਨਾਂ ਦੀ ਰਾਖੀ ਹੋ ਰਹੀ ਹੈ।
ਵਿਰੋਧੀਆਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਜਾ ਰਿਹਾ ਕਿ ਆਮ ਆਦਮੀ ਪਾਰਟੀ ਇਸ ਵਾਰ ਚੋਣ ਮੈਦਾਨ ਦੇ ਵਿੱਚ ਤਾਂ ਜ਼ਰੂਰ ਹੈ, ਚੋਣ ਅਖਾੜੇ ਦੇ ਵਿੱਚ ਤਾਂ ਜ਼ਰੂਰ ਹੈ, ਪਰੰਤੂ ਨਵੇਂ ਚਿਹਰੇ ਤਾਂ ਹੈ ਹੀ ਨਹੀਂ, ਪੁਰਾਣਿਆਂ ਨੂੰ ਹੀ ਲਿਆਂਦਾ ਜਾ ਰਿਹਾ। ਤੇ ਦੂਜੇ ਪਾਸੇ ਜਿਹੜੇ ਮੰਤਰੀ ਨੇ, ਕੈਬਨਿਟ ਮੰਤਰੀ ਨੇ ਮੌਜੂਦਾ, ਉਹਨਾਂ ਨੂੰ ਹੀ ਮੈਦਾਨ ਦੇ ਵਿੱਚ ਉਤਾਰਿਆ ਗਿਆ। ਕਿ ਆਮ ਆਦਮੀ ਪਾਰਟੀ ਦੇ ਕੋਲ ਜਿਹੜੇ ਰਸੂਖਵਾਨ ਚਿਹਰੇ ਸਨ ਉਹ ਨਹੀਂ ਸਨ, ਜਾਂ ਇਹ ਮਜਬੂਰੀ ਹੈ ਫਿਰ?
ਨਹੀਂ, ਤੁਸੀਂ ਦੇਖਿਆ ਛੋਟਾ ਜਿਹਾ ਜਿਹੜਾ ਪੀਰੀਅਡ ਆ ਉਹ ਆਮ ਆਦਮੀ ਪਾਰਟੀ ਦਾ ਜਨਮ ਹੋਇਆ, ਥੋੜ੍ਹਾ ਜਿਹਾ ਟਾਈਮ ਹੋ ਗਿਆ। ਵੱਡੀਆਂ ਵੱਡੀਆਂ ਪਾਰਟੀਆਂ ਨੂੰ ਅਸੀਂ ਪੰਜਾਬ ਦੇ ਵਿੱਚ ਹੈ ਜਿਹੜਾ ਉਹਨਾਂ ਦੀ ਜਿਹੜੀ ਗਰਾਊਂਡ ਹੈ ਹਿਲਾ ਕੇ ਰੱਖਤਾ।
ਤੁਸੀਂ ਇਹ ਕਹਿੰਦੇ ਆ, ਪਰ ਹੁਣ ਦੇਖਿਓ ਸਾਡੇ ਜਿਹੜੇ ਜਦੋਂ ਬਾਈ ਇਲੈਕਸ਼ਨ ਵੀ ਆਉਣੇ ਆ, ਉਹ ਅਸੀਂ ਜਿਹੜੀ ਚਾਹੁੰਦੇ ਆ ਵੀ ਸਾਡੀ ਜਿਹੜੀ ਪੌਦ ਸੀਗੀ ਉਹ ਦਰਖਤ ਨੇ, ਉਹਨੇ ਦਰਖਤ ਤਾਂ ਬਣਨਾ। ਉਹ ਅਸੀਂ ਭਾਵੇਂ ਗੁਰਮੀਤ ਸਿੰਘ ਮੀਤ ਹੇਅਰ ਦੀ ਤੁਸੀਂ ਗੱਲ ਕਰਦੇ ਹੋ, ਭਾਵੇਂ ਸਾਡੇ ਪੰਚਾਇਤ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਜੀ ਨੇ ਜਿਹੜੇ ਉਹਨਾਂ ਦੀ ਗੱਲ ਕਰਦੇ ਹੋ, ਲਾਲਜੀਤ ਭੁੱਲਰ ਜੀ ਦੀ ਗੱਲ ਕਰਦੇ ਹੋ, ਇਹਨਾਂ ਨੂੰ ਅਸੀਂ ਇਹਨਾਂ ਨੂੰ ਦੋ ਸਾਲ ਦਾ ਤਜਰਬਾ ਵੀ ਹੋ ਗਿਆ, ਸੋ ਸਾਨੂੰ ਇਹਨਾਂ ਨੂੰ ਲੋਕਾਂ ਨੇ ਵੀ ਪਰਖ ਲਿਆ, ਸੋ ਸਾਡੀ ਇਹਨਾਂ ਨੂੰ ਤਜਰਬਾ ਹੋ ਗਿਆ। ਇਹਨਾਂ ਦੀ ਡਿਊਟੀ ਅਸੀਂ ਚਾਹੁੰਦੇ ਹਾਂ ਲੋਕਾਂ ਦੇ ਕਹਿਣ ਦੇ ਮੁਤਾਬਕ ਇਹਨਾਂ ਦੀ ਪਾਰਲੀਮੈਂਟ ਦੇ ਵਿੱਚ ਲਾਉਣੀ ਚਾਹੁੰਦੇ ਹਾਂ। ਡਿਊਟੀਆਂ ਜਿਹੜੀਆਂ ਉਹ ਸਮੇਂ ਦੇ ਹਿਸਾਬ ਨਾਲ ਬਦਲਦੀਆਂ ਰਹਿੰਦੀਆਂ ਨੇ, ਸੋ ਇਹਨਾਂ ਦੀਆਂ ਡਿਊਟੀਆਂ ਨੇ ਜਿਹੜੀਆਂ ਅਸੀਂ ਚਾਹੁੰਦੇ ਹਾਂ ਵੀ ਇਹਨਾਂ ਦੀ ਪਰਫੋਰਮੈਂਸ ਹੈ ਦੋ ਸਾਲ ਦੀ, ਜਿਹੜੇ ਇਹਨਾਂ ਨੇ ਮਹਿਕਮੇ ਚਲਾਏ ਆ, ਭਾਵੇਂ ਡਾਕਟਰ ਬਲਬੀਰ ਜੀ ਨੇ ਹੈਲਥ ਡਿਪਾਰਟਮੈਂਟ ਚਲਾਇਆ, ਡਾਕਟਰ ਬਲਬੀਰ ਜੀ ਨੇ ਪੰਜਾਬ ਦੇ ਜਿਹੜੇ ਹੋਸਪਿਟਲ ਨੇ ਉਹ ਚੰਗੇ ਕਰਤੇ, ਮੁਹੱਲਾ ਕਲੀਨਿਕ ਖੋਲ੍ਹੇ ਗਏ ਆ ਸਾਢੇ ਅੱਠ ਸੌ ਦੇ ਕਰੀਬ। ਉਸੇ ਲੜੀ ਦੇ ਤਹਿਤ ਲਾਲਜੀਤ ਭੁੱਲਰ ਜੀ ਸੀਗੇ, ਉਹਨਾਂ ਨੇ ਪੰਚਾਇਤ ਵਿਭਾਗ ਬਹੁਤ ਵਧੀਆ ਤਰੀਕੇ ਨਾਲ ਚਲਾਇਆ। ਕੋਈ ਵੀ ਇੱਕ ਵੀ ਜਿਹੜਾ ਸਾਡੇ ਕੈਬਨਿਟ ਮਿਨਿਸਟਰ ਨੇ ਜਿਨ੍ਹਾਂ ਨੂੰ ਟਿਕਟਾਂ ਦਿੱਤੀਆਂ ਜਾਂ ਹੋਰ ਵੀ ਨੁਮਾਇੰਦੇ ਨੇ, ਸਭ ਤੋਂ ਵੱਡੀ ਗੱਲ ਹੈ ਖੁੱਡੀਆਂ ਸਾਹਿਬ ਜਿਹੜੇ ਗੁਰਮੀਤ ਸਿੰਘ ਜੀ ਖੁੱਡੀਆਂ ਬਾਦਲਾਂ ਦੇ ਖਿਲਾਫ ਲੜ ਰਹੇ ਆ, ਉਹਨਾਂ ਨੇ ਵੱਡੇ ਬਾਦਲ ਜਿਹੜੇ ਧੁਨੰਤਰ ਜਾਣੇ ਜਾਂਦੇ ਸੀ ਸਿਆਸਤ 'ਤੇ, ਉਹਨਾਂ ਨੂੰ ਚਿੱਤ ਕਰਿਆ। ਉਹਨਾਂ ਨੂੰ ਚਿੱਤ ਕਰਨਾ ਬਹੁਤ ਵੱਡੀ ਗੱਲ ਹੈ ਅਤੇ ਇਸ ਵਾਰ ਫਿਰ ਬਾਦਲ ਬਾ ਫੈਮਿਲੀ ਹੈ ਜਿਹੜੀ ਉਹਨੂੰ ਚਿੱਤ ਕਰਕੇ ਪੰਜਾਬ ਦੇ ਨਕਸ਼ੇ ਤੋਂ ਖਤਮ ਕਰਾਂਗੇ ਅਤੇ ਇਹਨਾਂ ਦੇ ਜਿਹੜਾ ਸਾਡੇ ਮਿਨਿਸਟਰਸ ਦਾ ਤਜਰਬਾ ਹੈ ਉਸ ਤਜਰਬੇ ਦਾ ਫਾਇਦਾ ਜਿਹੜੀ ਸਾਰੀ ਸਟੇਟ ਨੂੰ ਦੇਵਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ।
ਗੱਲ ਐਸ ਵਾਈ ਐਲ ਦੀ ਕਰ ਲੈਂਦੇ ਹਾਂ, ਤੁਸੀਂ ਵੀ ਐਸ ਵਾਈ ਐਲ ਦਾ ਜ਼ਿਕਰ ਕੀਤਾ। ਜਦੋਂ ਚੋਣਾਂ ਹੁੰਦੀਆਂ ਨੇ ਉਦੋਂ ਹੀ ਐਸ ਵਾਈ ਐਲ, ਬੇਅਦਬੀ, ਇਹ ਸਾਰੇ ਮੁੱਦੇ ਨਿਕਲ ਕੇ ਸਾਹਮਣੇ ਆ ਜਾਂਦੇ ਨੇ। ਜਦੋਂ ਇਲੈਕਸ਼ਨ ਮੁੱਕ ਜਾਂਦੇ ਨੇ ਉਸ ਤੋਂ ਬਾਅਦ ਇਹਨਾਂ ਦੇ ਉੱਤੇ ਮਿੱਟੀ ਪੈ ਜਾਂਦੀ ਹੈ। ਆਖਰ ਹੋ ਕੀ ਰਿਹਾ ਕਿ ਜਿਵੇਂ ਮੁੱਖ ਮੰਤਰੀ ਭਗਵੰਤ ਮਾਨ ਦਾ ਤੁਸੀਂ ਜ਼ਿਕਰ ਕੀਤਾ ਕਿ ਉਹਨਾਂ ਨੇ ਕਹਿਤਾ ਸੀ ਕਿ ਇੱਕ ਬੂੰਦ ਵੀ ਪਾਣੀ ਨਹੀਂ ਹੈ, ਕੀ ਇਹ ਹੁਣ ਜਿਹੜੇ ਮਸਲੇ ਨੇ ਦੁਬਾਰਾ ਨਹੀਂ ਉੱਠਣਗੇ, ਬੰਦ ਹੋ ਚੁੱਕੇ ਨੇ, ਜਾਂ ਕਿਤੇ ਨਾ ਕਿਤੇ ਜਿਸ ਤਰ੍ਹਾਂ ਚੋਣਾਂ ਆਉਣਗੀਆਂ ਉਦੋਂ ਐਸ ਵਾਈ ਐਲ ਦਾ ਜ਼ਿਕਰ ਵੀ ਹੋਊਗਾ, ਬੇਅਦਬੀ ਦਾ ਜ਼ਿਕਰ ਵੀ ਹੋਊਗਾ?
ਨਹੀਂ, ਅਸੀਂ ਤਾਂ ਇਹ ਮੁੱਦਾ ਖਤਮ ਹੀ ਕਰ ਚੁੱਕੇ ਹਾਂ। ਅਸੀਂ ਸਪਸ਼ਟ ਤੌਰ 'ਤੇ ਭਾਵੇਂ ਉਹ ਫਿਰ ਕੋਰਟ ਦੇ ਵਿੱਚ ਕਹਿ ਦਿੱਤਾ ਜਿੱਥੇ ਮਾਮਲਾ ਚੱਲ ਰਿਹਾ ਸਬ ਜੂਡਿਸ ਹੈ, ਭਾਵੇਂ ਸੈਂਟਰ ਗੌਰਮੈਂਟ ਦੀ ਮੀਟਿੰਗ ਸੀ, ਭਾਵੇਂ ਹਰਿਆਣਾ ਅਤੇ ਪੰਜਾਬ ਦੀ ਅਤੇ ਇਹ ਰਾਜਸਥਾਨ ਦੀ ਤਿੰਨੇ ਸਟੇਟਾਂ ਦੀ ਇਹਨਾਂ ਦੀ ਸਾਂਝੀ ਮੀਟਿੰਗ ਸੀ। ਪਹਿਲੀ ਵਾਰ ਹੋਇਆ ਕਿਸੇ ਮੁੱਖ ਮੰਤਰੀ ਨੇ ਕਿਹਾ ਵੀ ਸਾਡੇ ਕੋਲ ਤਾਂ ਯਾਰ ਪਾਣੀ ਹੈ ਹੀ ਨਹੀਂ, ਜਿਹੜੀ ਚੀਜ਼ ਸਾਡੇ ਕੋਲ ਹੈ ਨਹੀਂ ਉਹ ਅਸੀਂ ਦੇ ਨਹੀਂ ਸਕਦੇ। ਅਤੇ ਇਹ ਗੱਲ ਗੱਲ 'ਚ ਮੈਂ ਐਡ ਔਨ ਹੋਰ ਗੱਲ ਕਰਨਾ ਚਾਹੁੰਦਾ, ਜਿਵੇਂ ਤੁਹਾਨੂੰ ਸੀ ਐਮ ਸਾਹਿਬ ਵੀ ਵੱਖ ਵੱਖ ਚੈਨਲਾਂ 'ਤੇ ਵੀ, ਤੁਹਾਡੇ ਚੈਨਲ 'ਤੇ ਵੀ ਦੱਸ ਕੇ ਹਟੇ ਆ ਜਦੋਂ ਪ੍ਰੈਸ ਕਾਨਫਰੰਸ ਕਰੀ ਸੀ ਵੀ ਜਿਹੜਾ ਸਾਡਾ ਪਾਣੀ ਸੀਗਾ, ਨਹਿਰੀ ਪਾਣੀ ਹੈ, ਉਹ ਪਾਣੀ ਅਸੀਂ ਤਾਂ ਖੇਤਾਂ ਵਾਸਤੇ ਵਰਤ ਹੀ ਨਹੀਂ ਸੀ ਰਹੇ। ਜਿਹੜਾ ਹੁਣ ਹੁਣ ਪਿੰਡਾਂ ਦੇ ਵਿੱਚ ਪਾਈਪਲਾਈਨਾਂ ਪੈ ਰਹੀਆਂ ਨੇ, ਸੂਇਆਂ ਦੇ ਜ਼ਰੀਏ ਪਾਣੀ ਫਾਜ਼ਿਲਕਾ ਵਰਗਾ ਹਲਕਾ ਅਬੋਹਰ ਤੱਕ ਕਦੇ ਪਾਣੀ ਗਿਆ ਹੀ ਨਹੀਂ ਸੀ। ਉੱਥੋਂ ਦੇ ਲੋਕਾਂ ਦੀਆਂ ਵੀਡੀਓ ਤੁਸੀਂ ਸੋਸ਼ਲ ਮੀਡੀਆ 'ਤੇ ਦੇਖ ਰਹੇ ਹੋ, ਲੋਕ ਧੰਨਵਾਦ ਕਰ ਰਹੇ ਆ ਵੀ ਪਹਿਲੀ ਵਾਰ ਪਹੁੰਚ ਰਹੇ। ਭਾਵੇਂ ਅਨੇਕਾਂ ਕੰਮ ਹੈ ਜਿਹੜੇ ਕਹਿਣ ਦਾ ਭਾਵ ਲੋਕ ਪੱਖੀ ਕਰੇ ਆ। ਤੁਸੀਂ ਬੈਠੇ ਹੋ, ਤੁਸੀਂ ਵੀ ਪਿੰਡਾਂ 'ਚ ਰਹਿੰਦੇ ਹੋ, ਆਪਾਂ ਸਾਰੇ ਪਿੰਡਾਂ ਦੇ ਵਾਸੀ ਹਾਂ।
ਵੱਡੀ ਗਿਣਤੀ ਦੇ ਵਿੱਚ ਜਿਹੜਾ ਸਭ ਤੋਂ ਵੱਡਾ ਪ੍ਰਭਾਵ ਮੈਂ ਕਹਿੰਦਾ ਜਿਹੜਾ ਆਮ ਆਦਮੀ ਪਾਰਟੀ ਨੇ ਆਮ ਲੋਕਾਂ ਦੀ ਜ਼ਿੰਦਗੀ 'ਚ ਪਾਇਆ, ਛੇ ਸੌ ਯੂਨਿਟ ਬਿਜਲੀ ਮੁਫਤ ਦਾ, ਜੋ ਅਸੀਂ ਕਿਹਾ ਉਹ ਅਸੀਂ ਕਰਾਂਗੇ। ਛੇ ਸੌ ਯੂਨਿਟ ਪ੍ਰਭਾਵ ਅਸੀਂ ਪਿੰਡਾਂ ਦੇ ਵਿੱਚ ਮੀਟਿੰਗਾਂ ਕਰਨ ਜਾ ਰਹੇ ਹਾਂ, ਲੋਕ ਸਾਡਾ ਧੰਨਵਾਦ ਕਰਦੇ ਨਹੀਂ ਥੱਕਦੇ। ਐਂ ਦੀਆਂ ਵੀ ਐਗਜ਼ਾਮਪਲਾਂ ਆ ਗਈਆਂ ਸਾਨੂੰ। ਜ਼ਿਮੀਂਦਾਰ ਪਰਿਵਾਰ ਦੇ ਵਿੱਚੋਂ ਮੈਨੂੰ ਮਿਲਿਆ, ਉਹ ਕਹਿੰਦਾ ਕਾਕਾ ਜੀ ਸਾਨੂੰ ਬਿਜਲੀ ਦਾ ਬਿੱਲ ਭਰਨ ਵਾਸਤੇ ਹਲ ਸੁਹਾਗਾ ਵੀ ਵੇਚਣਾ ਪਿਆ, ਐਂ ਦੇ ਹਾਲਾਤ ਆ ਗਏ ਸੀ। ਇੱਕ ਮਾਤਾ ਮਿਲੀ, ਉਹ ਕਹਿੰਦੀ ਸਾਡੀ ਘਰ ਦੀ ਪਾਲੀ ਹੋਈ ਝੋਟੀ ਸਾਨੂੰ ਪੁੱਤ ਵੇਚਣੀ ਪੈ ਗਈ ਸੀ ਜਦੋਂ ਬਿਜਲੀ ਦਾ ਬਿੱਲ ਭਰਨਾ। ਇਹਨਾਂ ਨੂੰ ਕੀ ਪਤਾ, ਇਹਨਾਂ ਨੂੰ ਕੀ ਗਰੀਬੀ ਦਾ ਪਤਾ। ਇਹ ਜਦੋਂ ਮੈਂ ਕਹਿੰਦਾ ਵੀ ਪੰਜਾਬ ਦੇ ਜਿਹੜੇ ਮੁਸਲ ਮਸਲੇ ਆ ਉਦੋਂ ਹੀ ਹੱਲ ਹੋਣੇ ਨੇ ਜਦੋਂ ਇਹਨਾਂ ਦੇ ਵਿੱਚ ਰਵਾਂਗੇ ਆਪਾਂ। ਤੁਸੀਂ ਦੇਖਿਆ ਸੁਖਬੀਰ ਸਿੰਘ ਬਾਦਲ ਬਾਹਰੋਂ ਪੜ੍ਹ ਕੇ ਆਏ ਆ, ਸਾਡੀ ਤਰਾਸਦੀ ਇਹੀ ਹੈ ਜਦੋਂ ਅਸੀਂ ਐਮ ਐਲ ਏ ਚੁਣ ਲੈਂਦੇ ਹਾਂ, ਐਮ ਐਲ ਏ ਹਲਕੇ ਦੇ ਵਿੱਚ ਨਹੀਂ ਰਹਿੰਦਾ, ਅਸੀਂ ਨੁਮਾਇੰਦਾ ਉਹ ਚੁਣ ਲੈਂਦੇ ਹਾਂ, ਭਾਵੇਂ ਪਾਰਟੀਆਂ ਦੇ ਵੱਖ-ਵੱਖ ਪਾਰਟੀਆਂ ਦੇ ਪ੍ਰਧਾਨ ਵੀ ਰਹੇ ਆ। ਹੁਣ ਭਾਵੇਂ ਮੰਨ ਲਓ ਮੈਂ ਵੱਡੀ ਇੱਕ ਐਗਜ਼ਾਮਪਲ ਦੇਵਾਂ, ਹੁਣ ਮਨਪ੍ਰੀਤ ਸਿੰਘ ਬਾਦਲ ਹੈ, ਉਹਦਾ ਬੇਟਾ ਹੈ ਅਰਜਨ ਸਿੰਘ ਬਾਦਲ, ਉਹ ਪੜ੍ਹ ਰਿਹਾ ਹੈ ਇੰਗਲੈਂਡ ਦੇ ਵਿੱਚ, ਉਹਨੂੰ ਕੀ ਬੇਸਿਕ ਜਿਹੜੀਆਂ ਸਾਡੀਆਂ ਸਮੱਸਿਆਵਾਂ ਉਹਨਾਂ ਦਾ ਕੀ ਪਤਾ। ਕੱਲ੍ਹ ਨੂੰ ਆ ਕੇ ਉਹਨੇ ਕਹਿਣਾ ਜੀ ਮੈਂ ਤਾਂ ਜੀ ਲੰਬੀ ਤੋਂ ਇਲੈਕਸ਼ਨ ਲੜੂੰ ਜਾਂ ਮੈਂ ਬਠਿੰਡੇ ਤੋਂ ਇਲੈਕਸ਼ਨ ਲੜੂੰ, ਉਹ ਸਾਡੇ ਮਸਲੇ ਕਿਵੇਂ ਹੱਲ ਕਰ ਦੂਗਾ, ਕਿਉਂਕਿ ਉਹਨੂੰ ਸਾਡੀਆਂ ਪ੍ਰੋਬਲਮਸ ਹੀ ਨਹੀਂ ਪਤਾ। ਉਹ ਤਾਂ ਜੀਪਾਂ ਕਾਰਾਂ 'ਚ ਘੁੰਮਣ ਵਾਲੇ ਲੋਕ ਹੈ ਅਤੇ ਅਸੀਂ ਜਿਹੜੇ ਆਮ ਲੋਕ ਹਾਂ, ਅਸੀਂ ਉਹ ਸਾਡੇ ਜਿਹੜੇ ਪਰਿਵਾਰ ਹੈ, ਸਾਡੇ ਚਾਚੇ ਤਾਏ ਹੈ, ਭੈਣਾਂ ਨੇ ਸਾਡੀਆਂ, ਬੀਬੀਆਂ ਨੇ ਸਾਡੀਆਂ, ਉਹਨਾਂ ਦੇ ਮਸਲੇ ਅਸੀਂ ਠੋਕ ਕੇ ਹੱਲ ਕਰਾਂਗੇ, ਉਹਨਾਂ ਨੂੰ ਚੰਗੇ ਹਸਪਤਾਲ ਦੇਵਾਂਗੇ ਅਤੇ ਰੁਜ਼ਗਾਰ ਦੇ ਸਾਧਨ ਜਿਹੜੇ ਉਹ ਮੁਹੱਈਆ ਕਰਾ ਰਹੇ ਹਾਂ ਅਸੀਂ। ਤਰਤਾਲੀ ਹਜ਼ਾਰ ਜਿਹੜੀਆਂ ਨੌਕਰੀਆਂ ਪਹਿਲੀ ਵਾਰ ਹੋਇਆ ਕਿਸੇ ਸਰਕਾਰ ਨੇ ਦੋ ਸਾਲ ਦੇ ਟੈਨਿਓਰ ਪੀਰੀਅਡ ਦੇ ਵਿੱਚ ਨੌਕਰੀ ਦਿੱਤੀ ਆ ਤਰਤਾਲੀ ਹਜ਼ਾਰ। ਤੁਸੀਂ ਪਿਛਲੇ ਸਾਲਾਂ ਦਾ ਡਾਟਾ ਕੱਢ ਲਓ, ਇਹਨਾਂ ਦੇ ਪੰਦਰਾਂ ਸਾਲ ਦੇ ਵਿੱਚ ਅਕਾਲੀ ਦਲ ਭਾਜਪਾ ਦੀ ਗੱਠਜੋੜ ਵੀ ਰਿਹਾ, ਕਾਂਗਰਸ ਵੀ ਰਹੀ, ਇਹਨਾਂ ਨੇ ਅਠਾਰਾਂ ਹਜ਼ਾਰ ਦੇ ਕਰੀਬ ਨੌਕਰੀਆਂ ਦਿੱਤੀਆਂ ਨੇ। ਸਾਡੇ ਕੋਲ ਚਰਨਜੀਤ ਜੀ ਇੱਕ ਬਹੁਤ ਵੱਡੀ ਉਦਾਹਰਨ ਇਹ ਵੀ ਹੈ, ਫਤਿਹਗੜ੍ਹ ਸਾਹਿਬ ਦੇ ਵਿੱਚ ਪਿੰਡ ਪੈਂਦਾ ਸੱਦੋ ਮਾਜਰਾ ਨਵੀਂ ਆਬਾਦੀ, ਉੱਥੋਂ ਦਾ ਇੱਕ ਪਰਿਵਾਰ ਹੈ, ਉਹ ਸਾਡਾ ਧੰਨਵਾਦ ਵੀ ਕਰਨ ਆਇਆ ਸੀ ਪਿਛਲੇ ਦਿਨੀ, ਮੈਨੂੰ ਮਿਲ ਕੇ ਵੀ ਗਿਆ। ਉਹ ਕਹਿੰਦਾ ਇੱਕੋ ਪਰਿਵਾਰ ਦੇ ਵਿੱਚ, ਉਹ ਜੁਆਇੰਟ ਫੈਮਿਲੀ ਆ, ਇੱਕੋ ਪਰਿਵਾਰ ਦੇ ਵਿੱਚ ਛੇ ਨੌਕਰੀਆਂ ਮਿਲੀਆਂ ਨੇ ਜੀ। ਅਤੇ ਉਹ ਲੋਕਾਂ ਨੇ ਇੱਥੇ ਮਨਰੇਗਾ ਦੀਆਂ ਕਈ ਮੇਟ ਸਾਨੂੰ ਮਿਲ ਕੇ ਗਏ ਨੇ ਵੀ ਸਾਡੀਆਂ ਦੋ ਕੁੜੀਆਂ ਸੀਗੀਆਂ ਜੀ, ਦੋਨੇ ਕੁੜੀਆਂ ਨੂੰ ਰਜਿੰਦਰਗੜ੍ਹ ਪਿੰਡ ਹੈ ਇੱਥੇ ਹਲਕਾ ਫਤਿਹਗੜ੍ਹ ਸਾਹਿਬ ਦੇ ਵਿੱਚ, ਵੀ ਮਨਰੇਗਾ ਦੀ ਮੇਟ ਨੂੰ ਮਿਲ ਗਈ। ਉਹ ਪਿੰਡਾਂ ਦੇ ਵਿੱਚ ਕੰਪੇਨ ਵੀ ਕਹਿੰਦਾ ਫਿਰਦਾ, ਲੋਕੋ ਬਚ ਜਾਓਗੇ, ਆਮ ਆਦਮੀ ਪਾਰਟੀ ਦਾ ਡਟ ਕੇ ਸਾਥ ਦਿਓ। ਵੱਡੇ ਵੱਡੇ ਇਕੱਠ ਹੋ ਰਹੇ ਨੇ, ਕਿਤੇ ਵੀ ਤੁਸੀਂ ਤੁਸੀਂ ਬੈਠੇ ਹੋ, ਤੁਸੀਂ ਜਾ ਰਹੇ ਹੋ ਗਰਾਊਂਡ ਦੇ ਵਿੱਚ, ਇੱਕ ਵੀ ਸੀਟ ਅਤੇ ਸਾਡਾ ਕੈਂਡੀਡੇਟ ਕੋਈ ਡੰਮੀ ਨਹੀਂ ਹੈਗਾ। ਐ ਨਹੀਂ ਲੱਗਦਾ ਵੀ ਇੱਥੋਂ ਪਾਰਟੀ ਕਮਜ਼ੋਰ ਹੈ, ਇੱਥੋਂ ਨਹੀਂ। ਸਾਡਾ ਜਿਹੜੀ ਹਿੱਸੇਦਾਰੀ ਹੈ ਲੋਕਾਂ ਦੇ ਦੁੱਖ ਸੁੱਖ 'ਚ ਹੈ। ਅਸੀਂ ਲੋਕਾਂ ਨਾਲ ਖੜ੍ਹੇ ਹਾਂ ਅਤੇ ਲੋਕ ਸਾਡੇ ਨਾਲ ਖੜ੍ਹੇ ਆ।
ਗੱਲ ਕੀਤੀ ਜਾਵੇ ਆਮ ਆਦਮੀ ਪਾਰਟੀ ਦੀ ਤਾਂ ਆਮ ਆਦਮੀ ਪਾਰਟੀ ਦੇ ਨਿਸ਼ਾਨੇ ਤੇ ਹਮੇਸ਼ਾ ਹੀ ਬਾਦਲ ਪਰਿਵਾਰ ਰਿਹਾ। ਤੁਸੀਂ ਵੀ ਮਨਪ੍ਰੀਤ ਸਿੰਘ ਬਾਦਲ ਦਾ ਜ਼ਿਕਰ ਕੀਤਾ, ਉਹਨਾਂ ਦੇ ਬੇਟੇ ਅਰਜਨ ਸਿੰਘ ਬਾਦਲ ਦਾ ਵੀ ਜ਼ਿਕਰ ਕੀਤਾ। ਆਖਿਰ ਆਮ ਆਦਮੀ ਪਾਰਟੀ ਦੇ ਨਿਸ਼ਾਨੇ ਤੇ ਬਾਦਲ ਪਰਿਵਾਰ ਹੀ ਕਿਉਂ ਹੈ, ਸ਼੍ਰੋਮਣੀ ਅਕਾਲੀ ਦਲ ਹੀ ਕਿਉਂ ਹੈ? ਕਾਂਗਰਸ ਦੇ ਉੱਤੇ ਕਿਤੇ ਨਾ ਕਿਤੇ ਜਿਹੜਾ ਇੰਡੀਆ ਗੱਠਜੋੜ ਹੈ ਉਸ ਦਾ ਪ੍ਰਭਾਵ ਤਾਂ ਨਹੀਂ ਹੈ?
ਨਹੀਂ, ਬਿਲਕੁਲ ਨਹੀਂ। ਬਾਦਲਾਂ ਨੇ ਸਾਨੂੰ ਕਹਿ ਕੇ ਸਾਡੇ ਲੋਕਾਂ ਨੂੰ ਧੋਖੇ 'ਚ ਰੱਖ ਕੇ ਉਹ ਲੁੱਟਿਆ। ਤੁਸੀਂ ਦੇਖਿਆ ਕਦੇ ਜਦੋਂ ਵਿਰੋਧੀ ਧਿਰ ਦੇ ਵਿੱਚ ਕੋਈ ਪਾਰਟੀ ਹੁੰਦੀ ਹੈ, ਉਹਦਾ ਕੋਈ ਬਹੁਤਾ ਵਿਰੋਧ ਨਹੀਂ ਹੁੰਦਾ, ਪਰ ਸੁਖਬੀਰ ਬਾਦਲ ਨਾਲ ਜਿਵੇਂ ਵੱਟ ਬੰਨੇ ਦਾ ਰੌਲਾ ਨਹੀਂ ਹੁੰਦਾ, ਉਵੇਂ ਆ ਲੋਕਾਂ ਦਾ। ਤੁਸੀਂ ਆਹ ਦੇਖਿਆ ਪਿਛਲੇ ਦਿਨੀ ਪੰਜਾਬ ਬਚਾਓ ਯਾਤਰਾ ਸੁਖਬੀਰ ਸਿੰਘ ਬਾਦਲ ਨੇ ਕੱਢੀ ਹੈ, ਤਾਂ ਲੋਕਾਂ ਨੇ ਘੇਰ ਕੇ ਘੇਰਿਆ ਉਹਨੂੰ। ਵਿਰੋਧੀ ਧਿਰ ਦਾ ਲੀਡਰ ਹੋਵੇ, ਜਿਹਦੀਆਂ ਸੀਟਾਂ ਵੀ ਨਹੀਂ, ਜਿਹੜੀਆਂ ਦੋ ਤਿੰਨ ਸੀਟਾਂ ਨੇ ਉਹਨਾਂ ਦੇ ਐਮ ਐਲ ਏਸ ਨਾਲ ਵੀ ਨਾ ਬਣਦੀ ਹੋਵੇ, ਕੁਛ ਹੋਵੇ ਨਾ, ਉਹਦਾ ਉਹਦਾ ਵਿਰੋਧ ਕਰਨ ਦਾ ਮਤਲਬ ਹੀ ਨਹੀਂ ਬਣਦਾ। ਪਰ ਫਿਰ ਵੀ ਸੁਖਬੀਰ ਸਿੰਘ ਬਾਦਲ ਦਾ ਜਿਹੜੇ ਵੀ ਹਲਕੇ ਦੇ ਵਿੱਚ ਗਿਆ, ਉਹੀ ਇਹਨਾਂ ਦੇ ਕਾਡਰ ਦੇ ਬੰਦੇ ਸੀ, ਕਿਸੇ ਨਿੱਜੀ ਬੰਦੇ ਨੇ ਜਾਂ ਆਮ ਬੰਦੇ ਨੇ ਉਹਨਾਂ ਦਾ ਸਵਾਗਤ ਕਰਿਆ ਕਿਹੜਾ ਕਰੇ। ਉਹ ਲੋਕਾਂ ਨੂੰ ਉਹਨਾਂ ਨਾਲ ਜਿੱਦੀ ਹੈ। ਮੈਂ ਤੁਹਾਨੂੰ ਸਾਰੇ ਮੇਰੇ ਤੋਂ ਵੱਡੇ ਜਿਨ੍ਹਾਂ ਨੂੰ ਜ਼ਿੰਦਗੀ ਦਾ ਵੀ ਤਜਰਬਾ ਹੈ, ਰਾਜਨੀਤਿਕ ਗੱਲਾਂ ਦਾ ਵੀ ਤਜਰਬਾ ਹੈ, ਉਹ ਦੱਸ ਕੇ ਹਟੇ ਨੇ, ਜਿੰਨਾ ਚਿਰ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦਾ ਪ੍ਰਧਾਨ ਹੈ, ਓਨਾ ਚਿਰ ਅਕਾਲੀ ਦਲ ਸਰਵਾਈਵ ਨਹੀਂ ਕਰ ਸਕਦਾ, ਨਾ ਜਿੱਤੇ। ਉਹੀ ਇੱਕ ਦੋ ਸੀਟ ਦੀ ਗੇਮ ਹੈ, ਉਹ ਖੇਲੂਗਾ। ਹੁਣ ਜੇ ਸਾਡੀ ਪਾਰਟੀ ਹੈ, ਆਮ ਲੋਕਾਂ ਦੀ ਪਾਰਟੀ ਹੈ, ਇਹ ਲੋਕ ਸਾਡੇ ਨਾਲ ਦਿਲੋਂ ਜੁੜੇ ਹੋਏ ਨੇ, ਉਸੇ ਤਰ੍ਹਾਂ ਲੋਕ ਅਕਾਲੀ ਦਲ ਨਾਲ ਵੀ ਦਿਲੋਂ ਜੁੜੇ ਹੋਏ ਸੀ। ਲੋਕ ਅਕਾਲੀ ਦਲ ਨੂੰ ਆਪਣੀ ਪਾਰਟੀ ਸਮਝਦੇ ਸੀ ਵੀ ਸਾਡੀ ਪਾਰਟੀ ਹੈ, ਸਾਡਾ ਘਰ ਹੈ। ਪਰ ਇਹਨਾਂ ਨੇ ਉਹਨਾਂ ਨੂੰ ਧੋਖੇ 'ਚ ਰੱਖ ਕੇ ਲੋਕਾਂ ਦੀ ਪਿੱਠ 'ਚ ਵੀ ਛੁਰਾ ਮਾਰਿਆ। ਅਕਾਲੀ ਦਲ ਜਿਹੜੀ ਪੰਥਕ ਸਰਕਾਰ ਕਹਾਉਂਦਾ ਸੀ, ਉਹਨਾਂ ਦੇ ਰਾਜ 'ਚ ਬੇਅਦਬੀ ਹੋਈ ਆ। ਸੁਖਬੀਰ ਸਿੰਘ ਬਾਦਲ 'ਤੇ ਇਹ ਵੀ ਇਲਜ਼ਾਮ ਲੱਗਿਆ ਕਿ ਉਹਨੇ ਸ੍ਰੀ ਸਾਹਿਬ ਪਾਈ ਹੋਈ ਹੈ ਕਿ ਨਹੀਂ। ਇਹ ਸਾਡੇ ਲਈ ਸਾਰਿਆਂ ਲਈ ਸ਼ਰਮਨਾਕ ਗੱਲ ਹੈ ਵੀ ਅਕਾਲੀ ਦਲ ਦਾ ਪ੍ਰਧਾਨ ਹੋਵੇ ਅਤੇ ਉਹਨੂੰ ਕੁਐਸਚਨ ਨਹੀਂ ਕੀਤਾ ਜਾਵੇ ਵੀ ਤੁਸੀਂ ਸ੍ਰੀ ਸਾਹਿਬ ਪਾਈ ਹੈ। ਮੈਂ ਸਭ ਤੋਂ ਵੱਡੀ ਗੱਲ ਕਰਾਂ, ਅਕਾਲੀ ਦਲ ਇੰਨੇ ਸਾਲ ਸੱਤਾ ਦੇ ਵਿੱਚ ਰਿਹਾ ਸਰਕਾਰ ਪ੍ਰਕਾਸ਼ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ। ਸਾਡੀ ਮਹਾਨ ਧਰਤੀ ਹੈ ਪੰਜਾਬ ਦੀ, ਅਨੇਕਾਂ ਸ਼ਹੀਦੀਆਂ ਹੋਈਆਂ ਨੇ। ਦਸੰਬਰ ਪੋਹ ਦਾ ਮਹੀਨਾ ਹੁੰਦਾ ਜਦੋਂ, ਤਾਂ ਅਸੀਂ ਯਾਦ ਕਰਦੇ ਹਾਂ ਚਾਰ ਸਾਹਿਬਜ਼ਾਦਿਆਂ ਨੂੰ, ਮਾਤਾ ਗੁਜਰ ਕੌਰ ਨੂੰ, ਗੁਰੂ ਸਾਹਿਬ ਦੇ ਸਾਰਾ ਪਰਿਵਾਰ ਸੀਗਾ ਉਹ ਸਰਬੰਸ ਤੋਂ ਵਾਰਤਾ। ਅਤੇ ਗੁਰੂ ਸਾਹਿਬ ਦੇ ਫਤਿਹਗੜ੍ਹ ਸਾਹਿਬ ਦੀ ਸ਼ਹੀਦਾਂ ਦੀ ਧਰਤੀ ਹੈ। ਪਹਿਲੀ ਵਾਰ ਹੋਇਆ ਜਦੋਂ ਮੈਂਬਰ ਪਾਰਲੀਮੈਂਟ ਬਣੇ ਸਰਦਾਰ ਭਗਵੰਤ ਸਿੰਘ ਜੀ ਮਾਨ, ਤਾਂ ਪਾਰਲੀਮੈਂਟ ਦੇ ਵਿੱਚ ਔਨ ਰਿਕਾਰਡ ਹੈ ਸ਼ਰਧਾਂਜਲੀ ਜਿਹੜੀ ਉਹ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਦਵਾਈ।
ਉੱਥੇ ਤੁਸੀਂ ਵਰਲਡ ਲੈਵਲ ਤੋਂ ਫਤਿਹਗੜ੍ਹ ਸਾਹਿਬ ਸੰਗਤ ਆਉਂਦੀ ਹੈ। ਐਸ ਜੀ ਪੀ ਸੀ ਦਾ ਵੀ ਉੱਥੋਂ ਬਹੁਤ ਵੱਡਾ ਰੋਲ ਹੈ ਉਸ ਜ਼ਿਲ੍ਹੇ ਦੇ ਵਿੱਚ, ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ। ਉੱਥੇ ਸੰਗਤ ਇੰਨੀ ਹੁੰਦੀ ਹੈ, ਮਿਸਮੈਨੇਜਮੈਂਟ ਸੀਗੀ, ਵਾਸ਼ਰੂਮ ਅਤੇ ਟੋਇਲਟਸ ਨਹੀਂ ਸੀ, ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਬਣਾਏ। ਤੋਂ ਸ਼ਹੀਦ ਸ਼ਹੀਦਾਂ ਦੀ ਧਰਤੀ ਫਤਿਹਗੜ੍ਹ ਸਾਹਿਬ ਤੋਂ ਓਟ ਆਸਰਾ ਲੈ ਕੇ ਆਮ ਆਦਮੀ ਪਾਰਟੀ ਨੇ ਕੰਪੇਨ ਸ਼ੁਰੂ ਕਰੀ ਹੈ ਅਤੇ ਅਸੀਂ ਤਗੜੇ ਹੋ ਕੇ ਸ਼ਹੀਦਾਂ ਨੂੰ ਨਤਮਸਤਕ ਹੋ ਕੇ ਕੰਪੇਨ ਸ਼ੁਰੂ ਕਰੀ ਹੈ। ਤੇਰ੍ਹਾਂ ਦੀਆਂ ਤੇਰ੍ਹਾਂ ਸੀਟਾਂ ਡਟ ਕੇ ਅਸੀਂ ਜਿੱਤਣ ਵਾਲੇ ਹਾਂ।
ਤੁਸੀਂ ਬੇਅਦਬੀ ਦਾ ਜ਼ਿਕਰ ਕੀਤਾ ਕਿ ਸ਼੍ਰੋਮਣੀ ਅਕਾਲੀ ਦਲ ਨੇ ਬੇਅਦਬੀ ਕਰਵਾਈ ਹੈ, ਸੁਖਬੀਰ ਸਿੰਘ ਦਾ ਵੀ ਜ਼ਿਕਰ ਕੀਤਾ ਕਿ ਸੁਖਬੀਰ ਸਿੰਘ ਬਾਦਲ ਨੇ ਸ੍ਰੀ ਸਾਹਿਬ ਪਾਈ ਹੈ ਨਹੀਂ ਪਾਈ, ਇਹ ਵੀ ਸਵਾਲ ਹੋਇਆ। ਪਰ ਸਵਾਲ ਫਿਰ ਇਹ ਖੜਾ ਹੋ ਜਾਂਦਾ, ਦੋ ਸਰਕਾਰਾਂ ਹੋ ਚੁੱਕੀਆਂ, ਪਹਿਲਾਂ ਸ਼੍ਰੋਮਣੀ ਅਕਾਲੀ ਦਲ ਬੇਅਦਬੀ ਦੇ ਮੁੱਦੇ ਤੇ ਉੱਤੇ ਢਹਿ ਢੇਰੀ ਹੋਈ, ਉਸ ਤੋਂ ਬਾਅਦ ਕਾਂਗਰਸ ਵੀ ਢਹਿ ਢੇਰੀ ਹੋਈ, ਇਨਸਾਫ ਨਹੀਂ ਮਿਲਿਆ। ਹੁਣ ਆਮ ਆਦਮੀ ਪਾਰਟੀ ਦੇ ਹੱਥ ਦੇ ਵਿੱਚ ਡੋਰ ਹੈ, ਕੀ ਇਨਸਾਫ ਦੀ ਉਮੀਦ ਹੈ?
ਇਨਸਾਫ ਜਿਵੇਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਕਹਿ ਸਕਦੇ। ਜਦੋਂ ਮੈਂ ਬਤੌਰ ਵਕੀਲ ਹੋਣ ਦੇ ਨਾਂ 'ਤੇ ਵੀ ਇਹ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨਾ, ਜਦੋਂ ਹੁਣ ਇੰਨਾ ਟਾਈਮ ਲੰਘ ਗਿਆ, ਆਮ ਬੰਦਾ ਕੌਣ ਹੁੰਦਾ ਇਹਨਾਂ ਨੂੰ ਸਜ਼ਾ ਦੇਣ ਵਾਲਾ? ਇਹਨਾਂ ਨੂੰ ਪਰਮਾਤਮਾ ਵੱਲੋਂ ਮਾਰ ਵੱਜ ਗਈ। ਅਕਾਲੀ ਦਲ ਜਿਹੜਾ ਲੋਕਾਂ ਦੇ ਦਿਲਾਂ 'ਤੇ ਰਾਜ ਕਰਦਾ ਸੀ, ਹਰਸਿਮਰਤ ਬਾਦਲ ਨੇ ਹਰਸਿਮਰਤ ਕੌਰ ਬਾਦਲ ਨੇ ਅਕਾਲ ਤਖਤ ਸ਼੍ਰੀ ਅੰਮ੍ਰਿਤਸਰ ਸਾਹਿਬ ਜਾ ਕੇ ਅਰਦਾਸ ਕਰੀ ਸੀ। ਮੈਨੂੰ ਲੱਗਦਾ ਉਹ ਸੱਚੇ ਦਿਲੋਂ ਹੀ ਅਰਦਾਸ ਕਰੀ ਸੀ। ਜਿਨ੍ਹਾਂ ਨੇ ਬੇਅਦਬੀ ਕਰਾਈ ਹੈ, ਜਿਨ੍ਹਾਂ ਨੇ ਉਹ 'ਤੇ ਸਿਆਸਤ ਕਰੀ ਹੈ, ਉਹਨਾਂ ਦਾ ਕੱਖ ਨਾ ਰਵੇ। ਨਾ ਜਿਨ੍ਹਾਂ ਦੇ ਰਾਜ 'ਚ ਬੇਅਦਬੀ ਹੋਈ ਸੀ ਅਕਾਲੀ ਦਲ ਦੇ, ਨਾ ਤਾਂ ਉਹਨਾਂ ਦਾ ਕੱਖ ਰਿਹਾ, ਨਾ ਕਾਂਗਰਸ ਦਾ ਕੱਖ ਕੱਖ ਰਿਹਾ। ਕੈਪਟਨ ਅਮਰਿੰਦਰ ਸਿੰਘ ਪਰਿਵਾਰ ਅੱਜ ਤੁਸੀਂ ਦੇਖ ਲਓ ਕਿੱਥੇ ਖੜ੍ਹਾ ਹੈ, ਬਾਦਲ ਪਰਿਵਾਰ ਅੱਜ ਕਿੱਥੇ ਖੜ੍ਹਾ ਪੰਜਾਬ ਦੀ ਸਿਆਸਤ ਦੇ ਵਿੱਚ, ਖਤਮ ਹੋ ਗਿਆ। ਜਿਵੇਂ ਹਰਿਆਣਾ ਦੇ ਵਿੱਚ ਚੌਟਾਲੇ ਖਤਮ ਹੋ ਗਏ ਨਾ, ਇਹ ਬਾਦਲਾਂ ਨੂੰ ਕਿਸੇ ਨੇ ਬਚਾਇਆ ਨਾ, ਇਹਨਾਂ ਨੇ ਗੱਦੀ ਛੱਡਣੀ ਹੈ ਪ੍ਰਧਾਨਗੀ ਵਾਲੀ, ਨਾ ਲੋਕਾਂ ਨੇ ਇਹਨਾਂ ਨੂੰ ਵੋਟਾਂ ਪਾਉਣੀਆਂ, ਨਾ ਇਹਨਾਂ ਨੂੰ ਬੋਲਣਾ। ਇਹ ਖਤਮ ਹੋ ਗਏ, ਹਾਸ਼ੀਏ 'ਤੇ ਚਲੇ ਗਏ।
ਆਖਰੀ ਸਵਾਲ ਕਰਨਾ ਚਾਹੂੰਗਾ, ਆਮ ਆਦਮੀ ਪਾਰਟੀ ਨੂੰ ਟੱਕਰ ਕੌਣ ਦੇ ਰਿਹਾ? ਸ਼੍ਰੋਮਣੀ ਅਕਾਲੀ ਦਲ ਦੇ ਰਿਹਾ, ਕਾਂਗਰਸ ਦੇ ਰਿਹਾ, ਤੇ ਆਮ ਆਦਮੀ ਪਾਰਟੀ ਕਿਹੜੀ ਪਾਰਟੀ ਨੂੰ ਵਿਰੋਧੀ ਧਿਰ ਮੰਨਦੀ ਆ?
ਇਹ ਤੁਸੀਂ ਦੇਖ ਲਿਆ, ਸਾਡੀ ਜਿਹੜੀ ਟੱਕਰ ਹੈ ਉਹ ਮੁੱਦਿਆਂ ਦੇ ਨਾਲ ਹੈ। ਅਸੀਂ ਕਦੇ ਬਲੇਮ ਗੇਮ 'ਚ ਨਹੀਂ ਪਏ ਹੈਗੇ। ਸਾਡੀ ਜਿਹੜੀ ਸਾਡੀ ਇੱਕੋ ਗੱਲ ਹੈ, ਮੁੱਖ ਮੰਤਰੀ ਸਾਹਿਬ ਵੀ ਜਿੱਥੇ ਵੀ ਜਾਂਦੇ ਆ, ਸਾਡੀ ਜਿਹੜੀ ਦੋ ਸਾਲ ਦੀ ਕਾਰਗੁਜ਼ਾਰੀ ਹੈ। ਪਹਿਲਾਂ ਅਸੀਂ ਦਿੱਲੀ ਮਾਡਲ ਦੇ ਨਾਂ 'ਤੇ ਵੋਟਾਂ ਮੰਗੀਆਂ ਸੀ, ਹੁਣ ਅਸੀਂ ਲੋਕਾਂ ਨੂੰ ਕਹਿ ਰਹੇ ਹਾਂ ਜੇ ਤੁਹਾਡੀ ਛੇ ਸੌ ਯੂਨਿਟ ਬਿਜਲੀ ਮਾਫ ਹੋਈ ਹੈ, ਜਿਹੜਾ ਅਸੀਂ ਵਾਅਦਾ ਕਰਿਆ ਸੀ, ਤਾਂ ਸਾਨੂੰ ਵੋਟ ਪਾ ਦਿਓ। ਜੇ ਕਿਸੇ ਵੀ ਜ਼ਿਮੀਂਦਾਰ ਨੂੰ ਰਾਤ ਨੂੰ ਜਾ ਕੇ ਮੋਟਰ ਚਲਾਉਣੀ ਪਈ ਹੈ ਤਾਂ ਸਾਨੂੰ ਦੱਸੋ। ਲੋਕਾਂ ਨੇ ਦਿਨਾਂ ਦੇ ਵਿੱਚ ਅਠਾਰਾਂ ਅਠਾਰਾਂ ਘੰਟੇ ਖੇਤਾਂ ਵਾਸਤੇ ਬਿਜਲੀ, ਲੋਕਾਂ ਦੇ ਜਨਰੇਟਰ ਘਰਾਂ ਦੇ ਵਿੱਚ ਖੜ੍ਹੇ ਆ, ਸਿਵਲ ਹਸਪਤਾਲਾਂ ਦੇ ਵਿੱਚ ਜਿਹੜੇ ਜ਼ਿਲ੍ਹਾ ਹਸਪਤਾਲ ਨੇ ਉਹਨਾਂ 'ਚ ਚੱਲੋ ਦੱਸੋ, ਪੰਜ ਪੰਜ ਛੇ ਛੇ ਕਰੋੜ ਦੀਆਂ ਗ੍ਰਾਂਟਾਂ ਦਿੱਤੀਆਂ। ਜਿਹੜੀ ਮੈਡੀਸਿਨ ਚਾਹੀਦੀ ਹੈ, ਜਿਹੜੀਆਂ ਮਸ਼ੀਨਾਂ ਚਾਹੀਦੀਆਂ, ਐਕਸਰੇ ਮਸ਼ੀਨਾਂ ਚਾਹੀਦੀਆਂ, ਸਾਰੀਆਂ ਅਸੀਂ ਪੂਰੀਆਂ ਕੋਸ਼ਿਸ਼ ਕਰ ਰਹੇ ਹਾਂ। ਮੁਹੱਲਾ ਕਲੀਨਿਕਸ ਖੋਲ੍ਹੇ ਆ। ਤੁਸੀਂ ਦੇਖਿਆ ਸਾਡੀ ਕਾਨੂੰਨ ਦੀ ਸਥਿਤੀ ਕਿਵੇਂ ਦੀ ਸੀ, ਪੁਲਿਸ ਨੂੰ ਕਿਵੇਂ ਟਕਰਾਅ ਕਰ ਸਕਦੀ ਸੀ ਬਦਮਾਸ਼ਾਂ ਨਾਲ, ਗੁੰਡਿਆਂ ਨਾਲ। ਅਸੀਂ ਪੈਂਹਠ ਪੈਂਹਠ ਲੱਖ ਰੁਪਏ ਦੀਆਂ ਗੱਡੀਆਂ ਨੇ ਜਿਹੜੀਆਂ ਐਸ ਐਸ ਐਫ ਨੂੰ ਦਿੱਤੀਆਂ ਨੇ, ਲੋਕਾਂ ਨੂੰ ਬਹੁਤ ਵੱਡੀ ਰਾਹਤ ਮਿਲ ਰਹੀ ਹੈ। ਸਾਢੇ ਬੱਤੀ ਹਜ਼ਾਰ ਬੰਦੇ 'ਤੇ ਅਸੀਂ ਪਰਚਾ ਦਿੱਤਾ ਜਿਹੜਾ ਨਸ਼ਾ ਵੇਚਦਾ ਸੀ, ਅਤੇ ਨਸ਼ਾ ਛੁਡਾਉਣ ਵਾਸਤੇ ਸਾਡੀਆਂ ਪੰਚਾਇਤਾਂ ਨੇ ਜਿਹੜੀਆਂ, ਸਾਡੇ ਆਗੂ ਸਾਹਿਬਾਨ ਨੇ, ਉਹ ਲੋਕਾਂ ਨੂੰ ਪ੍ਰੇਰਿਤ ਕਰ ਰਹੇ ਨੇ ਜਾ ਕੇ ਪਿੰਡਾਂ ਦੇ ਵਿੱਚ। ਤਰਤਾਲੀ ਹਜ਼ਾਰ ਅਸੀਂ ਨੌਕਰੀ ਦਿੱਤੀ ਹੈ। ਪਹਿਲੀ ਵਾਰ ਹੋਇਆ ਕਿਸੇ ਸਰਕਾਰ ਨੇ ਥਰਮਲ ਪਲਾਂਟ ਖਰੀਦਿਆ ਪੰਚਾਇਤਾਂ ਨੇ ਪਿੰਡਾਂ ਦੀਆਂ, ਜਦ ਕਿ ਅਜੇ ਇਲੈਕਸ਼ਨ ਵੀ ਨਹੀਂ ਆਇਆ। ਬਹੁਤਾਤ ਪੰਚਾਇਤਾਂ ਨੇ ਜਿਹੜੀਆਂ ਕਾਂਗਰਸ ਦੀਆਂ ਪੁਰਾਣੀਆਂ ਬਣੀਆਂ ਹੋਈਆਂ ਸੀ, ਅਸੀਂ ਬਿਨਾਂ ਪੱਖਪਾਤ ਤੋਂ ਪਿੰਡਾਂ ਦੇ ਵਿੱਚ ਫੰਡ ਦਿੱਤੇ ਆ, ਗਰਾਊਂਡ ਬਣਾਈ ਜਾ ਰਹੇ ਹਾਂ ਅਸੀਂ ਵੀ, ਪਿੰਡਾਂ ਦੇ ਵਿੱਚ ਪੈਲਸ ਬਣਾ ਤੇ। ਅਨੇਕਾਂ ਕੰਮ ਨੇ ਜਿਹੜੇ ਜਿਹੜੇ ਮੈਂ ਮੈਂ ਇੱਥੇ ਇਸ ਸ਼ੋਰਟ ਪੀਰੀਅਡ ਦੇ ਵਿੱਚ ਗਿਣਾ ਵੀ ਨਹੀਂ ਸਕਦਾ, ਇੰਨੇ ਕੰਮ ਨੇ। ਉਹਨਾਂ ਨੂੰ ਦੇਖਦੇ ਹੋਏ ਸਾਡੇ ਇਹਨਾਂ ਦੇ ਸਿਟਿੰਗ ਐਮ ਐਲ ਏ ਉਹ ਵੀ ਸਾਨੂੰ ਜੁਆਇਨ ਕਰ ਰਹੇ ਆ। ਉਹ ਤਾਂ ਹੀ ਕਰ ਰਹੇ ਆ ਜੇ ਆਮ ਆਦਮੀ ਪਾਰਟੀ ਦਾ ਪ੍ਰਭਾਵ ਹੈ। ਸੋ ਮੈਂ ਤੁਹਾਡੇ ਜ਼ਰੀਏ ਲੋਕਾਂ ਨੂੰ ਵੀ ਬੇਨਤੀ ਕਰ ਰਿਹਾ ਕਿ ਆਮ ਆਦਮੀ ਪਾਰਟੀ ਦਾ ਤੁਸੀਂ ਬਹੁਤ ਪਿਆਰ ਦੇ ਰਹੇ ਹੋ, ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਦਿਲ ਦੀਆਂ ਗਹਿਰਾਈਆਂ ਤੋਂ।
ਅਮਰਿੰਦਰ ਜੀ, ਸਾਡੇ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ।
ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ। ਅਤੇ ਮੈਂ ਇੱਕੋ ਗੱਲ ਕਹਿ, मैं बातें भूल भी जाऊँ तो लहजे याद रखता हूँ कि जिन पे बोझ मैं डालूँ वो कंधे याद रखता हूँ। ਆਮ ਆਦਮੀ ਪਾਰਟੀ ਦੇ ਲੀਡਰ ਉਹ ਨੇ ਜਿਹੜੇ ਤੁਹਾਡੇ ਮੋਢਿਆਂ ਰਾਹੀਂ ਤੁਸੀਂ ਇੰਨਾ ਵਜਨ ਚੱਕ ਕੇ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਾਇਆ, ਹੁਣ ਲੋਕ ਸਭਾ ਦੀਆਂ ਪੌੜੀਆਂ ਚੜ੍ਹਾਇਆ ਤੁਸੀਂ, ਚੜ੍ਹਾਉਣਾ ਆਉਣ ਵਾਲੀ ਚਾਰ ਤਰੀਕ ਨੂੰ। ਤੁਹਾਡੇ ਜਿਹੜੇ ਤੁਸੀਂ ਸਾਥ ਦਿੱਤਾ, ਅਸੀਂ ਹਮੇਸ਼ਾ ਤੁਹਾਡਾ ਰਿਣੀ ਰਵਾਂਗੇ, ਤੁਹਾਡੇ ਚੈਨਲ ਦਾ ਵੀ ਬਹੁਤ ਰਿਣੀ ਰਵਾਂਗੇ ਜਿਹੜੀ ਤੁਸੀਂ ਸਾਡੀ ਜਿਹੜੀ ਗੱਲ ਹੈ ਲੋਕਾਂ ਤੱਕ ਪਹੁੰਚਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਜੀ।
ਸੋ ਇਹ ਸਨ ਅਮਰਿੰਦਰ ਸਿੰਘ ਮੋਡੋਫਲ। ਉਹਨਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਤੇ ਨਿਸ਼ਾਨਾ ਸ਼੍ਰੋਮਣੀ ਅਕਾਲੀ ਦਲ ਤੇ ਸਿੱਧੇ ਤੌਰ ਤੇ ਵਿੰਨਿਆ ਗਿਆ। ਉਹਨਾਂ ਦਾ ਕਹਿਣਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਲੋਕਾਂ ਨੇ ਨਕਾਰਿਆ, ਕਿਉਂਕਿ ਜੋ ਉਹਨਾਂ ਦੇ ਰਾਜ ਦੇ ਵਿੱਚ ਹੋਇਆ ਉਸ ਤੋਂ ਬਾਅਦ ਕਿਤੇ ਨਾ ਕਿਤੇ ਉਹ ਹਾਸ਼ੀਏ ਤੇ ਇਸੇ ਕਰਕੇ ਨੇ। ਉਹਨਾਂ ਦਾ ਕਹਿਣਾ ਹੈ ਕਿ ਬੇਅਦਬੀ ਦਾ ਜਿਹੜਾ ਮਸਲਾ ਹੈ ਹੁਣ ਉਸ ਦੇ ਉੱਤੇ ਇਨਸਾਫ ਉਸ ਵਾਹਿਗੁਰੂ, ਉਸ ਰੱਬ ਦੇ ਹੱਥ ਡੋਰ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਜਿਹੜੀ ਅਕਲ ਹੈ ਉਸ ਨੂੰ ਲੱਤ ਵੱਜੀ ਹੈ, ਨਾ ਕਿ ਜਿਹੜਾ ਉਹਨਾਂ ਦਾ ਕਾਰਗੁਜ਼ਾਰ ਸੀ। ਉਹਨਾਂ ਦਾ ਕਹਿਣਾ ਹੈ ਕਿ ਸਾਫ਼ ਤੌਰ ਤੇ ਹੁਣ ਲੋਕਾਂ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਖੜੀ ਹੈ ਤੇ ਆਮ ਆਦਮੀ ਪਾਰਟੀ ਦਾ ਜਿਹੜਾ ਵਜੂਦ ਹੈ ਉਹ ਲੋਕਾਂ ਦੇ ਲਈ ਹੈ, ਲੋਕਾਂ ਪ੍ਰਤੀ ਉਹਨਾਂ ਦੀ ਰਾਜਨੀਤੀ ਹੈ, ਲੋਕ ਪੱਖੀ ਕੰਮ ਨੇ। ਤੇ ਵੇਖਣਾ ਹੋਵੇਗਾ ਕਿ ਇਸ ਵਾਰ ਆਖਰੀ ਗੇੜ ਦੇ ਵਿੱਚ ਪੰਜਾਬ ਦੇ ਵਿੱਚ ਚੋਣਾਂ ਨੇ ਤੇ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਵਿੱਚ ਕਿੰਨੀ ਕੁ ਸਕਸੈਸ ਮਿਲਦੀ ਹੈ, ਹੁਣ ਇਹ ਲੋਕਾਂ ਦੇ ਹੱਥ।